ਸਤਿ ਸ਼੍ਰੀ ਅਕਾਲ, ਫਾਸਟਵੇ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਸਰਗਰਮੀਆਂ ਤੇਜ਼ ਨੇ ਤੇ ਇਸ ਵਿਚਾਲੇ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣ ਸਰਗਰਮੀਆਂ ਤੇ।
ਤੇ ਇਹਦਾ ਜਿੰਦਾ ਜਾਗਦਾ ਰੂਪ ਜਿਹੜਾ ਹੈ, ਸਾਂਪਲਾ ਸਾਹਿਬ ਦੀ ਭਾਵਨਾ 'ਚ ਸਪਸ਼ਟ ਹੁੰਦਾ ਹੈ। ਅੱਜ ਕਿਸੇ ਤੋਂ ਓਹਲੇ ਨਹੀਂ ਵੀ ਟਿਕਟ ਦੀ ਦਾਅਵੇਦਾਰੀ ਇਹਨਾਂ ਦੀ ਕਿੰਨੀ ਮਜ਼ਬੂਤ ਤੇ ਸਸ਼ਕਤ ਤੇ ਲੋਕਾਂ ਦੀ ਭਾਵਨਾ ਨਾਲ ਜੁੜੀ ਸੀਗੀ, ਪਰ ਉਹਦੇ ਬਾਵਜੂਦ ਮੈਂ ਇਸ ਗੱਲ ਦਾ ਅੱਜ ਇਹਨਾਂ ਦਾ ਮੁਰੀਦ ਹਾਂ ਵੀ ਇਹਨਾਂ ਨੇ ਆਪ ਦੀ ਭਾਵਨਾਵਾਂ ਨੂੰ ਇੱਕ ਪਾਸੇ ਰੱਖ ਕੇ, ਪਾਰਟੀ ਦੇ ਡਿਸਪਲਿਨ ਨੂੰ ਮੱਦੇਨਜ਼ਰ ਰੱਖ ਕੇ ਜਿਹੜਾ ਇਹਨਾਂ ਨੇ ਫੈਸਲਾ ਲਿਆ, ਮੈਂ ਇਹਨਾਂ ਦਾ ਬਹੁਤ ਬਹੁਤ ਆਭਾਰੀ ਹਾਂ। ਮੈਂ ਲੋਕਾਂ ਦੀ ਭਾਵਨਾਵਾਂ ਵੀ ਇਹਨਾਂ ਦੇ ਸਾਥ ਜਿਹੜੇ ਵਰਕਰ ਸਾਥੀ ਹੈ, ਜਿਨ੍ਹਾਂ ਦਾ ਵੀ ਮੈਂ ਸਮਝਦਾ ਵੀ ਉਹਨਾਂ ਨੂੰ ਇਸ ਤੋਂ ਜ਼ਿਆਦਾ ਅੱਜ ਮਨ ਦੇ ਉੱਤੇ ਉਹਨਾਂ ਦੇ ਇੱਕ ਨਿਰਾਸ਼ਾ ਹੈ, ਉਹਨਾਂ ਦੀ ਭਾਵਨਾ ਨੂੰ ਮੈਂ ਸਾਰਿਆਂ ਤੋਂ ਸੁਣਿਆ, ਪਰ ਉਹਨਾਂ ਦੀ ਵੀ ਮੈਂ ਸਮਝਦਾ ਇੱਕੋ ਹੀ ਰਾਏ ਹੈ ਵੀ ਆਹ ਮਸਲਾ ਅੱਜ ਇੱਕ ਵਿਅਕਤੀ ਵਿਸ਼ੇਸ਼ ਦੀ ਭਾਵਨਾਵਾਂ ਨੂੰ ਨਹੀਂ, ਅੱਜ ਮਸਲਾ ਦੇਸ਼ ਦਾ ਹੈ, ਮਸਲਾ ਆਈਡੀਓਲੋਜੀ ਦਾ ਹੈ, ਮਸਲਾ ਮੋਦੀ ਸਾਹਿਬ ਨੂੰ ਦੁਬਾਰਾ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਉਣ ਦਾ ਹੈ। ਇਹਦੇ ਮੱਦੇਨਜ਼ਰ ਇਹਨਾਂ ਨੇ ਦੇਖ ਕੇ ਜੋ ਫੈਸਲਾ ਲਿਆ, ਮੈਂ ਇਹਨਾਂ ਦਾ ਆਭਾਰੀ ਹਾਂ, ਧੰਨਵਾਦ ਕਰਦਾ।
ਸਾਂਪਲਾ ਜੀ ਸਾਡੀ ਪਾਰਟੀ ਦੇ ਸਭ ਤੋਂ ਬੜੇ ਲੀਡਰ ਨੇ, ਅਹੁਦੇ ਉਹਦੇ ਇਹਨਾਂ ਲਈ ਕੋਈ ਚੀਜ਼ ਨਹੀਂ ਰੱਖਦੇ ਤੇ ਇਹ ਲੀਡਰ ਨੇ। ਪਾਰਟੀਆਂ ਜਿਹੜੀਆਂ ਨੇ ਨਾ, ਪੋਸਟਾਂ ਦੇ ਸਕਦੀਆਂ ਨੇ, ਲੀਡਰ ਜਿਹੜਾ ਬੰਦਾ ਸੜਕਾਂ ਤੇ ਸੰਘਰਸ਼ ਕਰਕੇ ਬਣਦਾ। ਸਾਂਪਲਾ ਜੀ ਤੱਲਣ ਕਾਂਡ ਤੋਂ ਲੈ ਕੇ ਹੁਣ ਤੱਕ ਚੱਲੇ ਆਉਂਦੇ ਆ। ਇਹ ਦਲਿਤ ਸਮਾਜ ਦੇ ਬੜੇ ਨੇਤਾ ਨੇ ਔਰ ਪੰਜਾਬ ਦੇ ਵੀ ਬੜੇ ਨੇਤਾ ਨੇ ਔਰ ਦਲਿਤਾਂ ਦੇ ਤਾਂ ਇਹ ਨਾਰਦਰਨ ਇੰਡੀਆ 'ਚ ਸਾਡੇ ਕੋਲ ਬੜੇ ਨੇਤਾ ਨੇ। ਇਸ ਕਰਕੇ ਕੋਈ ਅਹੁਦੇ ਦੀ ਗੱਲ ਨਹੀਂ, ਉਹਨਾਂ ਨੂੰ ਅਹੁਦੇ ਤਾਂ ਮਿਲਣੇ ਹੀ ਨਹੀਂ।
ਮੈਂ ਮੁੱਦਾ ਲਿਆ ਹੈ ਆਪਣੇ ਭਰਾ ਵਾਲਾ, ਯਾਰੀ ਦੋਸਤੀ ਵਾਲਾ ਮੁੱਦਾ। ਮੇਰਾ ਮੇਰਾ ਜਿਗਰੀ ਯਾਰ ਹੈ ਜੀ, ਮੇਰਾ ਛੋਟਾ ਭਰਾ ਹੈ ਕਰਮਜੀਤ ਅਨਮੋਲ। ਅਸੀਂ ਪੈਂਤੀ ਸਾਲਾਂ ਦੀ ਸਾਡੀ ਯਾਰੀ ਹੈ ਜੀ। ਉਹ ਕੋਈ ਵੀ ਕਰਮ ਕਰੇ, ਕਿਸੇ ਵੀ ਸੁੱਖ ਦੁੱਖ 'ਚ ਜੇ ਤੁਹਾਡਾ ਦੋਸਤ ਭਰਾਵਾਂ ਨਾਲੋਂ ਵੱਧ ਹੁੰਦਾ, ਜੇ ਉਹ ਨਾ ਖੜੂਗਾ ਤਾਂ ਹੋਰ ਕੌਣ ਖੜੂਗਾ? ਮੈਂ ਆਪਦੇ ਭਰਾ ਦੇ ਨਾਲ ਤਨੋਂ ਮਨੋਂ ਧਨੋਂ ਸਾਰੇ ਪਾਸੇ ਆਪਦੇ ਭਰਾ ਦੇ ਨਾਲ ਖੜਾ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਬਹੁਤ ਤਕੜੀ ਜਿੱਤ ਸਾਨੂੰ ਹਾਸਿਲ ਹੋਵੇ ਇੱਥੋਂ ਫਰੀਦਕੋਟ। ਕ- ਕਰਮਜੀਤ ਬਾਈ, ਕਰਮਜੀਤ ਨਾ ਬ- ਜਿਹੜੇ ਸਮਾਜਿਕ ਕੁਰੀਤੀਆਂ ਨੇ ਉਹਨਾਂ ਦੇ ਖਿਲਾਫ ਮੇਰੇ ਖਿਆਲ 'ਚ ਸੌ ਪਰਸੈਂਟ ਮੈਂ ਮੈਨੂੰ ਲੱਗਦਾ ਵੀ ਬਾਈ ਬਹੁਤ ਚ- ਚੰਗੀ ਤਰ੍ਹਾਂ ਜਾਣੂ ਨੇ, ਕਿਉਂਕਿ ਥੱਲੋਂ ਉੱਠੇ ਹੋਏ, ਰੂਟ ਲੈਵਲ ਤੋਂ ਉੱਠਿਆ ਹੋਇਆ ਸਾਡਾ ਭਰਾ। ਇਹਨੂੰ ਰਿਕਸ਼ਿਆਂ ਦਾ ਵੀ ਪਤਾ ਹੈ, ਰਿਕਸ਼ੇ ਤੇ ਕਿਵੇਂ ਚੜ੍ਹੀਦਾ, ਸਾਈਕਲ ਦਾ ਵੀ ਪਤਾ ਵੀ ਸਾਈਕਲ ਤੇ ਕਿ- ਸਾਈਕਲ ਵਾਲੇ ਦੀ ਕੀ ਅ, ਦਸ਼ਾ ਹੁੰਦੀ ਹੈ। ਬੱਸਾਂ 'ਚ ਧੱਕੇ ਵੀ ਖਾਧੇ ਆ। ਅਸੀਂ ਬੇਸਿਕਲੀ ਰਗੜਾਈ ਕਰਾ ਕੇ ਸਾਰੇ ਇੱਥੇ ਆਏ ਹੋਏ ਹਾਂ, ਕੋਈ ਜੱਦੀ ਪੁਸ਼ਤੀ ਅਸੀਂ ਅਮੀਰ ਨਹੀਂ ਹੈਗੇ, ਹੈ ਨਾ।
ਬਹੁਤ ਉਤਸ਼ਾਹ ਹੈ ਜੀ ਵਰਕਰਾਂ ਦੇ ਵਿੱਚ ਵੀ, ਲੋਕਾਂ ਦੇ ਵਿੱਚ ਵੀ ਬਹੁਤ। ਮਤਲਬ ਜੇ ਅਸੀਂ ਅਜੀਤਵਾਲ ਤੋਂ ਸ਼ੁਰੂ ਕੀਤਾ ਸੀ ਕਾਫਲਾ, ਹੁਣ ਤੱਕ ਅਸੀਂ ਹੁਣ ਕੋਟਕਪੂਰਾ ਪਹੁੰਚ ਚੁੱਕੇ ਹਾਂ, ਅਜੇ ਤੱਕ ਟੁੱਟਿਆ ਨਹੀਂ ਕਾਫਲਾ, ਉਨਾ ਹੀ ਸਗੋਂ ਵੱਧਦਾ ਹੀ ਗਿਆ। ਔਰ ਇੱਥੇ ਆ ਕੇ ਅਸੀਂ ਜੁਆਇਨ ਕੀਤਾ ਬਾਘਾ ਪੁਰਾਣਾ ਮੇਰੇ ਵੀਰ ਅੰਮ੍ਰਿਤਪਾਲ ਜੀ ਨੂੰ। ਪਹਿਲਾਂ ਅ, ਬਲਾਸਪੁਰੀ ਜੀ ਸੀਗੇ ਸਾਡੇ ਨਾਲ, ਮਨਜੀਤ ਬਲਾਸਪੁਰੀ ਜੀ, ਫਿਰ ਢੋਸ ਸਾਹਿਬ, ਫਿਰ ਐਮ ਐਲ ਏ ਮੋਗਾ ਜਿਹੜੇ ਮੈਡਮ ਅਮਨ ਅਰੋੜਾ ਜੀ, ਫਿਰ ਬਾਈ ਅੰਮ੍ਰਿਤਪਾਲ ਨੂੰ ਜੁਆਇਨ ਕੀਤਾ। ਤੇ ਬਾਕੀ ਮੇਰੇ ਨਾਲ ਮੇਰੇ ਵੱਡੇ ਭਰਾ ਬਿੰਨੂ ਢਿੱਲੋਂ ਜੀ ਅੱਜ ਆਏ ਨੇ ਔਰ ਲੋਕਾਂ 'ਚ ਬਹੁਤ ਉਤਸ਼ਾਹ ਪਾਇਆ ਗਿਆ ਜੀ ਔਰ ਲੋਕ ਬਹੁਤ ਖੁਸ਼ ਨੇ ਔਰ ਬੜਾ ਸਵਾਦ ਆ ਰਿਹਾ।
ਦੇਖੋ ਜੀ, ਪ- ਪੰਜਾਬ ਦੇ ਵਿੱਚ ਪਹਿਲੀ ਵਾਰ ਇੱਕ ਐਸੀ ਸਰਕਾਰ ਆਈ ਹੈ ਜਿਹੜੇ ਆਮ ਲੋਕਾਂ ਦੇ ਬਾਰੇ ਸੋਚਦੀ ਹੈ। ਪਹਿਲੀ ਵਾਰੀ ਦੇਖੋ ਵੀ ਸਾਰੇ ਲੋਕਾਂ ਦਾ, ਨੱਬੇ ਪਰਸੈਂਟ ਲੋਕਾਂ ਦਾ ਬਿਜਲੀ ਬਿੱਲ ਮੁਫਤ ਆਇਆ। ਵੋਟਾਂ ਪਾਉਣਗੇ ਉਹ? ਅਗਲੇ ਪਾਉਣਗੇ ਜੀ। ਸਾਡੇ ਫਰੀਦਕੋਟ ਦੇ ਵਿੱਚ ਪਾਣੀ ਮਤਲਬ ਇਹ ਪੂਰਾ ਜਾਂਦਾ ਖੇਤਾਂ 'ਚ, ਪਾਈਪਾਂ ਪੈ ਗਈਆਂ ਖੇ- ਖੇਤਾਂ ਨੂੰ ਵਧੀਆ, ਕਿਸੇ ਦੀ ਰਿਸ਼ਵਤ ਨਹੀਂ ਲਈ ਕਿਸੇ ਨੇ। ਨਵੀਂ ਨਹਿਰ ਬਣ ਰਹੀ ਆ ਹੁਣ ਹੋਰ ਇੱਕ। ਮਤਲਬ ਤੁਸੀਂ ਦੇਖੋ, ਮੈਡੀਕਲ ਕਾਲਜ ਦੇ ਸਹੂਲਤਾਂ ਠੀਕ ਕਰਤੀਆਂ ਅੱਗੇ ਨਾਲੋਂ ਬਹੁਤ, ਅੱਗੇ ਕਰ ਵੀ ਰਹੇ ਆ, ਲੱਗੇ ਹੋਏ ਆ ਕਰਨ। ਆ ਸਾਡਾ ਜਿਹੜਾ ਸੀਡ ਫਾਰਮ ਸੀ, ਸੀਡ ਫਾਰਮ ਪਹਿਲਾਂ ਬੰਦ ਕਰਾਤਾ ਸੀ ਇਹਨਾਂ ਨੇ, ਉਹ ਚਾਲੂ ਹੋ ਗਿਆ।
ਗੱਲ ਆ, ਇਹ ਫੈਸਲੇ ਪਾਰਟੀ ਦੇ ਆ, ਜਿੱਦਾਂ ਪੈ- ਪਾਰਟੀ ਹੁਕਮ ਕਰੂਗੀ ਉਦਾਂ ਲੜਾਂਗੇ। ਪਰ ਇੱਕ ਗੱਲ ਜ਼ਰੂਰ ਦੱਸ ਰਿਹਾ, ਜੇ ਮੈਂ ਐਮਪੀ ਬਣਦਾ ਤੇ ਪਹਿਲਾ ਡਿਸੀਜਨ ਇਲਾਕੇ ਦੇ ਲੋਕ ਚੁਣਨਗੇ ਵੀ ਕਿਹਨੂੰ ਐਮਐਲਏ ਬਣਾਉਣਾ ਸੰਗਤ ਚੋਂ, ਤੇ ਜੇ ਮੇਰੀ ਡਿਊਟੀ ਲਾਉਣਗੇ ਤੇ ਮੈਂ ਪਰਿਵਾਰ ਵਿੱਚੋਂ ਐਮਐਲਏ ਲੜਾਉਂਗਾ। ਪਰ ਜੋ ਮਰਜ਼ੀ ਹੋਵੇ, ਜਿਹਨੇ ਬਾਬੇ ਨਾਨਕ ਦੇ ਪੈਸਿਆਂ ਨੂੰ ਲੁੱਟਿਆ, ਲੋਕਾਂ ਨੂੰ ਕੁੱਟਿਆ ਤੇ ਲੋਕਾਂ ਨਾਲ ਧੱਕੇ ਕੀਤੇ ਆ, ਉਹ ਕਿਸੇ ਹਾਲਤ 'ਚ ਵੀ ਸੁਲਤਾਨਪੁਰ ਲੋਧੀ 'ਚ ਐਮਐਲਏ ਬਣਨ ਵੇਲੇ ਸੋਚ ਹੀ ਨਹੀਂ ਸਕਦਾ।
ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕੇ ਦੇ ਕੈਂਡੀਡੇਟ ਵਜੋਂ ਅੱਜ ਮੈਂ ਖਮਾਣੋ ਵਿਖੇ ਸਰਦਾਰ ਦਰਬਾਰਾ ਸਿੰਘ ਜੀ ਗੁਰੂ ਮਾਨਯੋਗ ਮੁੱਖ ਸੇਵਾਦਾਰ ਹਲਕੇ ਦੇ, ਉਹਨਾਂ ਦੇ ਔਰ ਉਹਨਾਂ ਦੀ ਸਮੁੱਚੀ ਟੀਮ ਦੀ ਰਹਿਨੁਮਾਈ ਦੇ ਵਿੱਚ ਸਵੇਰ ਤੋਂ ਪਿੰਡਾਂ ਦੇ ਦੌਰੇ ਦੇ ਉੱਤੇ ਹਾਂ। ਸ਼ਾਮ ਵੇਲੇ ਅਸੀਂ ਮੰਡੀ ਦੇ ਵਿੱਚ ਡੋਰ ਟੂ ਡੋਰ ਕੰਪੇਨ ਕਰ ਰਹੇ ਹਾਂ। ਸੰਗਤ ਵਿੱਚ ਆਉਣ ਵਾਲੀ ਚੋਣ ਨੂੰ ਲੈ ਕੇ ਬੜਾ ਭਾਰੀ ਉਤਸ਼ਾਹ ਵਾ। ਆਪ ਮੁਹਾਰੇ ਲੋਕ ਜਿਹੜੇ ਨੇ ਉਹ ਸਾਨੂੰ ਅੱਗੇ ਆ ਕੇ ਮਿਲ ਰਹੇ ਨੇ ਔਰ ਮਹਿਸੂਸ ਕਰ ਰਹੇ ਨੇ ਕਿ ਪਿਛਲੇ ਸਮੇਂ ਦੇ ਵਿੱਚ ਜੋ ਗਲਤੀ ਹੋਈ ਹੈ, ਉਸ ਗਲਤੀ ਨੂੰ ਸੁਧਾਰਨ ਵਾਸਤੇ ਸੰਗਤ ਤਤਪਰ ਆ। ਮੈਂ ਸਮਝਦਾ ਕਿ ਆਉਣ ਵਾਲੀ ਇੱਕ ਜੂਨ ਨੂੰ ਇੱਕ ਬੜੇ ਵੱਡੇ ਫਤਵੇ ਦੇ ਨਾਲ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਹਲਕੇ ਦੇ ਵਿੱਚੋਂ ਵੋਟਾਂ ਪਾ ਕੇ ਕਾਮਯਾਬ ਕਰਨਗੇ ਔਰ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ ਜੀ।
ਹਾਂਜੀ, ਹੈਗੀ ਹੈ। ਤੇਰਾਂ ਪਰਸੈਂਟ ਤੋਂ ਉੱਤੇ ਜੇ ਇਹ ਮੋਇਸਚਰ ਹੋਵੇ ਤਾਂ ਇੰਸਪੈਕਟਰ ਚੱਕ ਨਹੀਂ ਰਹੇ। ਬਹੁਤ ਤਕਲੀਫ ਹੈ ਸਾਡੇ ਕਿਸਾਨਾਂ ਨੂੰ ਤੇ ਅਸੀਂ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਛੇਤੀ ਤੋਂ ਛੇਤੀ ਕਣਕਾਂ ਚੱਕੋ, ਕਿਉਂ ਕਰਕੇ ਨਿਰਾਸ਼ ਅੱਗੇ ਹੀ ਸਾਰੇ ਕਿਸਾਨ ਹੈਗੇ ਆ ਤੇ ਗਰੀਬ ਆਦਮੀ ਹੈਗੇ ਆ, ਕਿਉਂ ਕਰਕੇ ਕਿਸਾਨ ਇਸ ਦੇਸ਼ ਦੀ ਰੀੜ੍ਹ ਦੀ ਹੱਡੀ ਹੈ। ਇਹ ਸਾਰੇ ਪਿੰਡਾਂ ਦੇ ਵਿੱਚ ਰਹਿੰਦਾ ਤੇ ਜੇ ਸਾਰੇ ਪਿੰਡ ਇਕੱਠੇ ਹੋ ਜਾਣ, ਤੁਹਾਡੇ ਸ਼ਹਿਰ ਜਿੱਥੇ ਲਾਲੇ ਬਾਣੀਏ ਰਹਿੰਦੇ ਆ ਉਹ ਬਿਲਕੁਲ ਘਿਰ ਜਾਣਗੇ, ਤਾਂ ਫਿਰ ਇਹ ਸਰਕਾਰ ਨਰੋਲ ਕਿਸਾਨਾਂ ਦੀ ਬਣੂਗੀ। ਤੇ ਕਿਸਾਨ ਸਾਰੇ ਪੰਜਾਬ, ਹਰਿਆਣੇ, ਵੈਸਟ ਯੂਪੀ ਦੇ ਰੇਲ ਗੱਡੀਆਂ ਨੂੰ ਰੋਕ ਦਿੱਤਾ ਗਿਆ। ਇਹਦਾ ਮਤਲਬ ਹੈ ਕਿ ਬੀਜੇਪੀ ਨੂੰ ਵੋਟ ਵੈਸਟਰਨ ਯੂਪੀ ਦੇ ਵਿੱਚ ਨਹੀਂ ਪੈ ਰਹੀ। ਸੋ ਇਹ ਜਿਹੜੇ ਨਾਅਰੇ ਨੂਰੇ ਦਿੱਤੇ ਹੈ, ਇਹ ਬਿਲਕੁਲ ਝੁਠਾਏ ਹੈ ਤੇ ਹੁਣ ਆਪਾਂ ਨੂੰ ਅਕਲ ਹੋਣੀ ਚਾਹੀਦੀ ਹੈ ਕਿ ਸਿਰਫ ਮੋਦੀ ਦੇ ਸਿਰ ਦੇ ਵਿੱਚ ਦਿਮਾਗ ਨਹੀਂ ਹੈ, ਦੂਜਿਆਂ ਦੇ ਵੀ ਸਿਰਾਂ ਦੇ ਵਿੱਚ ਦਿਮਾਗ ਹੈ। ਤੇ ਜਿਹੜੇ ਕੰਮ ਮੋਦੀ ਡਰਦਾ ਚੀਨ ਤੋਂ, ਪਾਕਿਸਤਾਨ ਤੋਂ ਤੇ ਹੋਰ ਮੁਲਕਾਂ ਤੋਂ, ਤੇ ਦੂਸਰੀ ਗੱਲ ਹੈ ਕਿ ਉਹ ਹੁਣ ਆਪਣੇ ਮੈਨੀਫੈਸਟੋ ਦੇ ਵਿੱਚ ਲਿਖਦਾ ਹੈ ਕਿ ਇੰਡੀਆ ਦਾ ਨਾਂ ਚੇਂਜ ਕਰਕੇ ਭਾਰਤ ਰੱਖ ਦੇਣਾ ਤੇ ਅਗਲੀ ਗੌਰਮੈਂਟ ਰਾਮ ਰਾਜ ਦੇ ਉੱਤੇ ਚੱਲੂਗੀ, ਰਾਮ ਚੰਦਰ ਜੀ ਦੇ ਨਾਂ ਦੇ ਉੱਤੇ ਚੱਲੂ, ਉਹੀ ਪਾਲਿਸੀਜ਼ ਹੋਣਗੀਆਂ। ਫਿਰ ਧਰਮ ਨਿਰਪੱਖਤਾ ਤਾਂ ਖਤਮ ਕਰਤੀ ਤੇ ਕਨਸਟੀਟਿਊਸ਼ਨ ਵੀ ਖਤਮ ਕਰ ਦੂਗਾ, ਤਾਂ ਮੇਰਾ ਮਤਲਬ ਇੱਥੇ ਕੀ ਅਸੀਂ ਹਿੰਦੂ ਰਾਸ਼ਟਰ ਦੇ ਵਿੱਚ ਰਹਾਂਗੇ? ਫਿਰ ਫਿਰ ਘੱਟ ਗਿਣਤੀਆਂ ਦਾ ਕੀ ਬਣੂਗਾ? ਆਪਣੇ ਗਰੀਬਾਂ ਦਾ ਕੀ ਬਣੂਗਾ? ਸ਼ਡਿਊਲ ਕਾਸਟ ਦਾ ਤੇ ਜਿਹੜੇ ਕਬੀਲੇ ਆ ਉਹਨਾਂ ਦਾ ਕੀ ਬਣੂਗਾ? ਉਹਨਾਂ ਦੇ ਨੱਕ ਦੇ ਵਿੱਚ ਦਮ ਲੈ ਕੇ ਆਊਗਾ। ਦਸ ਪੰਜਾਬ 'ਚ ਖੜ੍ਹ ਗਏ ਹੈ, ਤਿੰਨ ਹੋਰ ਖੜ੍ਹੇ ਕਰ ਰਹੇ ਹੈ। ਸਾਰੇ ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਐਤਕੀ ਅਕਾਲੀ ਦਲ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਵਿੱਚ ਭੇਜੋ ਤੇ ਉੱਥੇ ਦੇਖੋ ਕਿ ਪੰਜਾਬ ਦੀ ਕਿਵੇਂ ਉੱਥੇ ਰਿਪਰੈਜ਼ੈਂਟੇਸ਼ਨ ਹੁੰਦੀ ਹੈ।
ਮਾਨ ਸਾਹਿਬ, ਤੁਹਾਡੀ ਸ਼ਖਸੀਅਤ ਬਾਰੇ ਬੋਲਣ ਵਾਸਤੇ ਕੁਝ ਨਹੀਂ ਹੈਗਾ ਵਿਰੋਧੀਆਂ ਕੋਲ। ਸਿਰਫ ਇੱਕੋ ਗੱਲ ਕਹਿੰਦੇ ਆ ਵੀ ਦੋ ਤਿੰਨ ਵਾਰ ਜਿਤਾ ਕੇ ਪਹਿਲਾਂ ਵੀ ਭੇਜਤਾ, ਵੀ ਮਾਨ ਸਾਹਿਬ ਨੇ ਕੋਈ ਮੁੱਦਾ ਨਹੀਂ ਚੁੱਕਿਆ, ਕੋਈ ਕੰਮ ਨਹੀਂ ਕਰਵਾਇਆ ਹਲਕੇ ਦੇ ਵਿੱਚ। ਇਹ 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 ਗੱਲਾਂ ਕਰਦੇ ਆ ਵਿਰੋਧੀ ਉਮੀਦਵਾਰ ਆ ਜਿਹੜੇ।
ਸਰ ਸਾਹਿਬ ਦੇਖੋ, ਇਹ ਸਾਢੇ ਤਿੰਨ ਸੌ ਕਰੋੜ ਤਾਂ ਮੈਂ ਲੈ ਕੇ ਆਉਂਦਾ ਕਿ ਸਾਲ ਡੇਢ ਸਾਲ ਦੇ ਵਿੱਚ ਸਾਰੀਆਂ ਬਿਜਲੀ ਦੀਆਂ ਤਾਰਾਂ ਜਿਹੜੀਆਂ ਘਰੋਂ ਦੇ ਉੱਤੋਂ ਦੀ ਜਾਂਦੀਆਂ ਉਹ ਥੱਲੇ ਆ ਜਾਣਗੀਆਂ। ਕਿਸੇ ਦੇ ਕਰੰਟ ਇਹ ਫਲਕਚੁਏਟ ਨਹੀਂ ਹੋਊਗਾ, ਕਿਸੇ ਦੀ ਮੋਟਰ ਨਹੀਂ ਸੜੂਗੀ। ਅਤੇ ਛਪੰਜਾ ਕਰੋੜ ਰੁਪਈਏ ਦੇ ਨਾਲ ਮੈਂ ਸਾਰੀਆਂ ਟੌਪ ਫੈਸਿਲਿਟੀਜ਼ ਦਾ ਹੌਸਪੀਟਲ ਲੈ ਕੇ ਆਇਆ ਬਰਨਾਲੇ ਦੇ ਵਿੱਚ, ਜਿੱਥੇ ਕਿਸੇ ਨੂੰ ਵੀ ਲੋੜ ਪਊਗੀ ਕਿ ਉਹਦਾ ਇਲਾਜ ਜੇ ਕਿਸੇ ਹੌਸਪੀਟਲ ਹਰਿਆਣੇ, ਰਾਜਸਥਾਨ, ਪੰਜਾਬ ਦੇ ਵਿੱਚ ਨਹੀਂ ਹੁੰਦਾ, ਉਹ ਉੱਥੇ ਬਰਨਾਲੇ ਦੇ ਵਿੱਚ ਹੋਊਗਾ। ਇਕੱਲਾ ਮੈਂਬਰਾਂ ਇਹ ਕਹਿੰਦੇ ਆ ਉਹ ਕੀ ਕਰ ਲੂਗਾ? ਇਹ ਛੋਟੀ ਗੱਲਾਂ ਨਹੀਂ ਕੀਤੀਆਂ। ਸਾਰੀਆਂ ਤੁਹਾਡੀਆਂ ਸੜਕਾਂ ਮੈਂ ਬਣਵਾਤੀਆਂ ਜਿਹੜੀਆਂ ਕੱਚੀਆਂ ਸੀਗੀਆਂ। ਕੋਈ ਵੀ ਕੈਂਸਰ ਦਾ ਮਰੀਜ਼ ਆਪਣੇ ਨਾ ਇੱਥੇ ਸੰਗਰੂਰ ਦੇ ਵਿੱਚ ਹੈਗਾ, ਨਾ ਇਹ ਬਰਨਾਲੇ ਦੇ ਵਿੱਚ ਹੈਗਾ, ਨਾ ਮਲੇਰਕੋਟਲੇ 'ਚ ਹੈ, ਜਿਹਨੂੰ ਕੈਂਸਰ ਦੀ ਬਿਮਾਰੀ ਹੋਏ ਅਤੇ ਜਿਹਨੂੰ ਸਾਢੇ ਤਿੰਨ ਲੱਖ ਰੁਪਈਆ ਅਸੀਂ ਨਾ ਦਿੱਤਾ ਹੋਏ ਉਹਦੇ ਇਲਾਜ ਦੇ ਲਈ।
ਤਾਂ ਕਿਉਂਕਿ ਜ- ਸਾਡੀਆਂ ਰਹਿੰਦੀਆਂ ਮੰਗਾਂ ਕੋਈ ਵੀ ਨਹੀਂ ਮੰਨੀਆਂ ਇਹਨਾਂ ਨੇ। ਲਖੀਮਪੁਰ ਖੀਰੀ ਦੇ ਸ਼ਹੀਦ ਹੁਣ ਤੱਕ ਸਾਡੇ ਵਿਚਾਰੇ ਜਿਹੜੇ ਉਹ ਪਰਿਵਾਰ ਨੇ ਜਿਹੜੇ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਹੈਗਾ। ਇਹ ਸਾਡੀ ਮੰਗ ਹੈਗੀ ਹੈ। ਸਾਡੇ ਕਿਸਾਨ ਜਿਹੜੇ ਆਪਣੇ ਹੱਕ ਲੈਣ ਵਾਸਤੇ ਬਾਰਡਰਾਂ ਤੇ ਬੈਠੇ ਸੀ, ਉਹਨਾਂ ਨੂੰ ਕਿਵੇਂ ਇਹਨਾਂ ਨੇ ਵੱਡੇ ਵੱਡੇ ਬੈਰੀਕੇਡ ਲਾਏ ਨੇਗੇ, ਗੋਲੀਆਂ ਵਹਾਈਆਂ ਨੇ, ਸਾਡੀਆਂ ਮਾਵਾਂ ਦੀਆਂ ਗੋਦੀਆਂ ਸੁੰਨੀਆਂ ਕੀਤੀਆਂ ਨੇ, ਸਾਡੇ ਭਰਾਵਾਂ ਦੇ ਲੱਤਾਂ ਬਾਹਾਂ ਤੋੜੀਆਂ ਨੇਗੀਆਂ। ਫਿਰ ਇਹ ਭਾਜਪਾ ਦੇ ਲੀਡਰ ਕਿਵੇਂ ਸੋਚ ਸਕਦੇ ਨੇ ਕਿ ਅਸੀਂ ਪਿੰਡਾਂ 'ਚ ਆ ਜਾਂਗੇ? ਕਿਉਂਕਿ ਅਸੀਂ ਜਿਹੜੀ ਲੋਕ ਤਾਕਤ ਹੈ, ਇਕੱਠੇ ਹੋ ਕੇ ਵਿਰੋਧ ਕਰਾਂਗੇ। ਚਾਹੇ ਸਾਡਾ ਅੱਜ ਸ਼ਾਂਤਮਈ ਜਾਣੀ ਵਿਰੋਧ ਹੈਗਾ, ਅਸੀਂ ਕੀਤਾ ਵੀ ਹੈ ਤੇ ਕਰਾਂਗੇ ਵੀ ਆਉਣ ਵਾਲੇ ਦਿਨਾਂ 'ਚ ਜਦੋਂ ਇਹ ਪਿੰਡਾਂ 'ਚ ਉਤਰੂਗਾ। ਜਦ ਤਾਂ ਪਹਿਲੀ ਵਾਰੀ ਸਾਡੇ ਬਰਨਾਲੇ 'ਚ ਆਇਆ ਹੈ, ਕਿਉਂਕਿ ਜਦੋਂ ਸਾਡੇ ਲੋਕਾਂ ਦੇ ਜਿਹੜੇ ਸਿਰ ਮੜੇ ਹੋਏ ਕਰਜ਼ੇ ਨੇ, ਉਹ ਨਹੀਂ ਹਲੇ ਤੱਕ ਮਾਫ ਹੋਏ। ਸਾਡੇ ਸੱਤ ਸੌ ਤੋਂ ਉੱਤੇ ਸ਼ਹੀਦ ਪਰਿਵਾਰ ਹੋ ਗਏ, ਉਹਨਾਂ ਦੇ ਪਰਿਵਾਰਾਂ ਨੂੰ ਹਲੇ ਤੱਕ ਕੁਛ ਤਾਂ ਮੁਆਵਜ਼ੇ ਤੋਂ ਵੀ ਰਹਿੰਦੇ ਨੇ, ਹਲੇ ਨੌਕਰੀਆਂ ਨਹੀਂ ਦਿੱਤੀਆਂ, ਕਰਜ਼ੇ ਦਾ ਪੂਰੇ ਦਾ ਪੂਰਾ ਖੜਾ ਉਹ ਨਹੀਂ ਹਲੇ ਮਾਫ ਕੀਤਾ।
ਚਮਕੌਰ ਸਿੰਘ ਨੈਣੇਵਾਲ, ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਬਰਨਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਤੁਸੀਂ ਸੜਕ ਵਿਚਾਲੇ ਖੜੇ ਹੋ, ਕੀ ਕਾਰਨ ਹੈ ਜੀ?
ਅੱਜ ਅਸੀਂ ਅਰਵਿੰਦ ਖੰਨਾ ਦਾ ਸਿਰਫ ਸ਼ਾਂਤੀਪੂਰਨ ਤਰੀਕੇ ਨਾਲ ਵਿਰੋਧ ਆਏ ਸੀ।
ਪਰ ਅਸੀਂ ਸਾਰੇ ਜ਼ਿਲ੍ਹੇ ਚੋਂ ਜਿਹੜੇ ਆਪਦੇ ਕਿਸਾਨ ਸੀ ਕਚਹਿਰੀ ਚੌਂਕ 'ਚ ਇਕੱਠੇ ਸੀ, ਇੱਥੇ ਤਾਂ ਖੜਾਇਆ ਸੜਕ ਤੇ। ਸਾਨੂੰ ਪੁਲਿਸ ਨੇ ਆ ਗੱਡੀਆਂ ਮੂਹਰੇ ਲਾ ਕੇ ਉੱਥੇ ਜਾਣ ਨਹੀਂ ਦਿੱਤਾ ਤੇ ਇੱਥੇ ਪੁਲਿਸ ਨੇ ਗੱਡੀਆਂ ਟੇਢੀਆਂ ਕਰਕੇ ਸਾਡੇ ਸਾਧਨ ਰੋਕਿਆ, ਪੁਲਿਸ ਦਾ ਨਾਕਾ ਲੱਗਿਆ ਹੋਇਆ ਹੈ। ਅਸੀਂ ਆਪਦਾ ਪ੍ਰਦਰਸ਼ਨ ਕਰਨ ਲਈ ਖੜੇ ਹਾਂ, ਸਾਡਾ ਕੋਈ ਸੜਕ ਜਾਮ ਕਰਨ ਦਾ ਮਸਲਾ ਨਹੀਂ ਸੀ। ਇਸ ਲਈ ਜੋ ਅਸੀਂ ਵਿਰੋਧ ਕਰਨਾ ਸੀ, ਅਸੀਂ ਸਮਝਦੇ ਹਾਂ ਵੀ ਸਾਡਾ ਐਕਸ਼ਨ ਪੂਰਾ ਸਫਲ ਹੋ ਚੁੱਕਿਆ। ਅਸੀਂ ਆਪਦਾ ਵਿਰੋਧ ਪ੍ਰਦਰਸ਼ਨ ਕਰਨ 'ਚ ਪੂਰਾ ਸਫਲ ਹੋਏ ਹਾਂ।
ਦੇਖੋ, ਜਿਹੜੀ ਅਸੀਂ ਉਹ ਪਹਿਲਾਂ ਕਹਿ ਚੁੱਕੇ ਹਾਂ ਵੀ ਜਿਹੜਾ ਇਸ ਮੈਚ ਕੁਤਾਹੀ ਹੋਈ ਹੈ ਤੇ ਕਿਤੇ ਵੀ ਕੁਤਾਹੀ ਹੋਈ ਹੈ, ਕਿਸੇ ਤੋਂ ਵੀ ਕੁਤਾਹੀ ਹੋਈ ਹੈ, ਤੁਸੀਂ ਉਹ 'ਤੇ ਕਾਰਵਾਈ ਕਿਉਂ ਨਹੀਂ ਕਰਦੇ? ਜੇ ਤੁਸੀਂ ਕਹਿ ਰਹੇ ਹੋ ਵੀ ਆ ਇਸ ਪੀਰੀਅਡ ਦੇ ਵਿੱਚ ਜਦੋਂ ਕਿ ਉਹ ਕਰ ਨਹੀਂ ਸਕਦਾ ਕੋਰਟ ਦੇ ਹਦਾਇਤਾਂ ਮੁਤਾਬਕ, ਉਹਨਾਂ ਨੇ ਕਿਉਂ ਕੀਤਾ? ਤਾਂ ਕਿ ਉਲੰਘਣਾ ਕੀਤੀ ਹੈ। ਹੁਣ ਦੱਸੋ, ਇੱਕ ਦਫਾ ਪੰਤਾਲੀ ਲੱਗੀ ਹੋਈ ਹੈ, ਪੰਤਾਲੀ ਦੇ ਵਿੱਚ ਉਹ 'ਤੇ ਕੋਈ ਹਿਲਜੁਲ ਨਹੀਂ ਹੋਣੀ ਚਾਹੀਦੀ ਉੱਥੇ। ਉਹ ਤੇ ਪੰਤਾਲੀ ਦੇ ਵਿੱਚ ਟਰਾਂਸਫਾਰਮਰ ਲਾ ਲਿਆ, ਉਸ ਗੁਰਚਰਨ ਸਿੰਘ ਦੇ ਬੰਦਿਆਂ ਨੇ ਲਾਇਆ, ਗੁਰਚਰਨ ਸਿੰਘ ਨੇ ਆਪ ਲਾਇਆ। ਤੁਸੀਂ ਉਹ 'ਤੇ ਕਾਰਵਾਈ ਕਿਉਂ ਨਹੀਂ ਕੀਤੀ? ਜਿਹੜੀਆਂ ਕੁਤਾਹੀਆਂ ਹੋ ਰਹੀਆਂ ਨੇ, ਤੁਸੀਂ ਕੀ ਸਮ ਤੁਸੀਂ ਕਹਿੰਦੇ ਹੋ ਅਸੀਂ ਬਹੁਤ ਵਧੀਆ ਪ੍ਰਬੰਧ ਦੇ ਰਹੇ ਹਾਂ ਜੀ, ਇਹ ਪਹਿਲਾਂ ਵਾਂਗੂ ਨਹੀਂ, ਇੱਥੇ ਰਿਸ਼ਵਤਖੋਰੀ ਬੰਦ ਕੀਤੀ ਹੋਈ ਹੈ, ਇੱਥੇ ਪ੍ਰਸ਼ਾਸਨ ਤਾਂ ਜੀ ਸਰਕਾਰ ਤਾਂ ਬਹੁਤ ਸਿੰਸੀਅਰ ਹੈ, ਲੋਕਾਂ ਦੇ ਆਮ ਲੋਕਾਂ ਦੇ ਮਸਲੇ ਸੁਣ ਗੱਲਾਂ ਸੁਣਦੀ ਹੈ। ਤੁਸੀਂ ਆਹ ਕੀ ਕਰ ਰਹੇ ਹੋ? ਸ਼ਰੇਆਮ ਧੱਕੇਸ਼ਾਹੀ।
ਦੇਖੋ, ਮੈਂ ਰਾਜਪੁਰੇ ਤੋਂ ਆ ਰਿਹਾ, ਫਸਲਾਂ ਦਾ ਹਾਲ ਦੇਖੋ ਤੁਸੀਂ, ਬਰਬਾਦ ਹੋ ਗਈ, ਓਲੇ ਪੈ ਗਏ, ਬਾਰਿਸ਼ਾਂ 'ਚ ਫਸਲਾਂ ਗਿਰ ਗਈਆਂ, ਜਿਹੜੀ ਮੰਡੀਆਂ 'ਚ ਪਈਆਂ ਤੈਰ ਰਹੀਆਂ ਇਸ ਟਾਈਮ। ਕਣਕ ਤੁਸੀਂ ਦੇਖੋ, ਦਾਣਾ ਬਰੀਕ ਹੋ ਗਿਆ, ਝਾੜ ਘਟ ਗਿਆ, ਮੰਡੀਆਂ 'ਚ ਆਈ ਪਈ ਆ ਕਣਕ, ਉਹਨਾਂ ਨੂੰ ਦਵੰਨੀ ਮੁਆਵਜ਼ਾ ਨਹੀਂ ਦਿਆ। ਮਾਨ ਸਾਹਿਬ ਨੇ ਟਵੀਟ ਕਰਿਆ ਵੀ ਮੈਂ ਐਮਰਜੈਂਸੀ ਮੀਟਿੰਗ ਆ ਜਿਹੜੀ ਉਹ ਕਾਲ ਕਰੀ ਹੈ। ਸੋ ਹੁਣ ਇਮੀਡੀਏਟਲੀ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਏਕੜ ਲੋਕਾਂ ਨੂੰ ਮੁਆਵਜ਼ਾ ਅਨਾਉਂਸ ਕਰਕੇ ਦਿਓ।
ਤਾਂ ਇਹ ਸਨ ਅੱਜ ਦੀਆਂ ਚੋਣ ਸਰਗਰਮੀਆਂ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।